ਸੰਗਰੂਰ ਦੇ ਦਿੜਬਾ ਨੇੜਲੇ ਪਿੰਡ ਗੁਜਰਾਂ 'ਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਚਾਰ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਦੋ ਦੀ ਹਾਲਤ ਗੰਭੀਰ ਹੈ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਮ੍ਰਿਤਕ ਮਜ਼ਦੂਰ ਨੇ ਅਤੇ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਨੇ। ਥਾਣਾ ਦਿੜਬਾ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਸਾਡੇ ਕੋਲੇ ਤਿੰਨ ਪੇਸ਼ੈਂਟ ਆਏ ਨੇ ਅ, ਲਗਭਗ ਸਵਾ ਗਿਆਰਾਂ ਦੇ ਕਰੀਬ, ਜਿਹੜੇ ਗੁਜਰਾਂ ਤੋਂ ਆਏ ਨੇ with alleged history of methanol poisoning। ਉਹ ਸਾਡੇ ਆਈ ਸਰਜਨ ਨੇ ਤਿੰਨੇ ਚੈੱਕ ਕਰ ਲਏ, ਸਾਡੇ ਅ, ਜਿਹੜੇ ਸਾਈਕੈਟ੍ਰਿਸਟ ਆ ਅਸੀਂ ਉਹਨਾਂ ਨੂੰ ਵੀ ਬੁਲਾ ਲਿਆ ਔਰ ਫਿਜ਼ੀਸ਼ੀਅਨ ਨੇ ਵੀ ਦੇਖ ਲਏ। ਉਹ ਤਿੰਨਾਂ ਵਿੱਚੋਂ ਇੱਕ ਪੇਸ਼ੈਂਟ ਇੱਦਾਂ ਦਾ ਲਾਡੀ ਨਾਮ ਦਾ, ਜਿਹੜੇ ਸਾਡੇ ਆਈ ਸਰਜਨ ਕਹਿ ਰਹੇ ਆ ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਦੀ ਆਈਸ 'ਤੇ ਅਸਰ ਹੋ ਗਿਆ। ਆਈ ਸਰਜਨ ਨਾਲ ਖੜ੍ਹੇ ਨੇ ਤੇ ਅ, ਬਾਕੀ ਹਲੇ ਉਹ ਅਸੈਸ ਕਰ ਰਹੇ ਆ ਤੇ ਸਾਨੂੰ ਜੇ ਜ਼ਰੂਰਤ ਪਈ ਤਾਂ ਇਹਨਾਂ ਦੀ ਅਸੀਂ ਅ, ਇੱਕ ਵਾਰ ਆਈ ਡਿਪਾਰਟਮੈਂਟ ਮੈਡੀਕਲ ਕਾਲਜ ਪਟਿਆਲਾ ਭੇਜਾਂਗੇ ਪ੍ਰੋਪਰ ਅਸੈਸਮੈਂਟ ਵਾਸਤੇ।
ਦੇਖੋ, ਜਿਹੜੇ ਮਿਥੇਨੋਲ ਪੋਇਜ਼ਨਿੰਗ ਦੇ ਸਿੰਪਟਮਸ ਹੁੰਦੇ ਆ ਔਰ ਸਾਈਨਸ ਹੁੰਦੇ ਆ, ਉਹਦੇ ਵਿੱਚੋਂ ਕਾਫੀ ਹੈ ਜੋ ਲੱਗ ਰਹੇ ਹੈ, ਉਹਨਾਂ ਨੂੰ ਵਿਜ਼ਨ ਤੋਂ ਪ੍ਰੋਬਲਮ ਆ ਰਹੀ ਹੈ। ਬਾਕੀ ਫੰਡਸ, ਮਤਲਬ ਪਰਦਾ ਦੇਖਣਾ ਪਊਗਾ ਪਿੱਛੇ, ਫਿਰ ਪਤਾ ਚੱਲੇਗਾ ਕਿ ਕਿੰਨਾ ਕੁ ਹੈ ਇਫੈਕਟ।
ਜਿਹੜੇ ਬਾਕੀ ਦੋ ਪੇਸ਼ੈਂਟ ਨੇ, ਉਹ ਠੀਕ ਨੇ?
ਬਾਕੀ ਦੋ ਠੀਕ ਹੈ ਫਿਲਹਾਲ, ਬਟ ਅੰਡਰ ਆਬਜ਼ਰਵੇਸ਼ਨ ਰੱਖਣੇ ਪੈਣਗੇ। ਲੇਟ ਇਫੈਕਟਸ ਵੀ ਆਉਂਦੇ ਆ ਮਿਥੇਨੋਲ ਦੇ।
ਹੁਣ ਕਿਤੇ ਲਾਡੀ ਦਾ ਕੰਫਰਮ ਕਦੋਂ ਹੋਊਗਾ ਜਾਂ ਇਹਨੂੰ ਅੱਗੇ ਵੀ ਸ਼ਿਫਟ ਕਰਨਾ ਪੈ ਸਕਦਾ?
ਪੈ ਸਕਦਾ। ਰੈਟੀਨਾ ਦੀ ਫੋਟੋ ਚਾਹੀਦੀ ਹੁੰਦੀ ਹੈ, ਜਿਹੜੀ ਇਹ ਵਾਲੀ ਮਸ਼ੀਨ ਹੈ ਆਪਾਂ ਨੂੰ ਮੈਡੀਕਲ ਕਾਲਜਸ 'ਚ ਹੀ ਮਿਲਦੀ ਹੈ, ਤਾਂ ਉਸ ਚੀਜ਼ ਲਈ ਇਹਨਾਂ ਨੂੰ ਰੈਫਰ ਕਰਨਾ ਪੈ ਸਕਦਾ ਫॉर ਫਰਦਰ ਇਨਵੈਸਟੀਗੇਸ਼ਨਸ।
ਸਾਡੇ ਕੋਲ ਟੋਟਲ ਸੱਤ ਬੰਦੇ ਆਏ ਨੇ ਜੀ, ਚਾਰ ਦੀ ਡੈਥ ਹੋ ਚੁੱਕੀ ਹੈ ਤੇ ਤਿੰਨ ਪੇਸ਼ੈਂਟ ਸਾਡੇ ਕੋਲ ਐਡਮਿਟ ਨੇ ਇਸ ਟਾਈਮ।
ਸਰ, ਜਿਨ੍ਹਾਂ ਦੇ ਐਡਮਿਟ ਨੇ ਉਹਨਾਂ ਦੇ ਕੀ ਹਾਲਾਤ ਨੇ? ਇੱਕ ਪੇਸ਼ੈਂਟ ਦੇ ਅੱਖਾਂ ਦਾ ਪ੍ਰੋਬਲਮ ਦੱਸੀ ਜਾ ਰਹੀ ਹੈ।
ਹਾਂ, ਦੇਖੋ ਜੀ, ਜਿਹੜਾ ਹੈਗਾ ਉਹ ਦੱਸਦਾ ਪਿਆ ਹੈਗਾ ਵੀ ਮੈਨੂੰ ਕੋਈ ਅੱਖਾਂ ਵਿੱਚ ਦਰਦ ਹੈ, ਪੇਨ ਆ ਰਿਹਾ ਹੈਗਾ। ਅਸੀਂ ਆਈ ਸਪੈਸ਼ਲ ਤੋਂ ਚੈੱਕਅਪ ਕਰਾਤਾ ਹੈਗਾ, ਉਹਨਾਂ ਨੂੰ ਰੈਫਰ ਕੀਤਾ ਪਟਿਆਲੇ।
ਠੀਕ ਹੈ ਜੀ। ਤੇ ਇੱਕ ਹੋਰ ਪੇਸ਼ੈਂਟ ਦੀ ਤੁਸੀਂ ਪ੍ਰੋਬਲਮ ਦੱਸ ਰਹੇ ਹੋ, ਉਹਦੀ ਕੀ ਪ੍ਰੋਬਲਮ ਆ ਰਹੀ ਹੈ?
ਹਾਂ, ਉਹ ਮੈਂ ਉਹਦੇ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿ ਰਿਹਾ ਹੈਗਾ ਵੀ ਮੈਂ ਕਨਫਿਊਜ਼ਡ ਹਾਂਗਾ, ਮੈਨੂੰ ਕੁਝ ਪਤਾ ਨਹੀਂ ਲੱਗ ਰਿਹਾ ਮੈਂ ਕਿੱਥੇ ਪਿਆ, ਮੈਨੂੰ ਕੀ ਹੋਇਆਗਾ।